ਅੱਜ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਉਹਨਾਂ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਜਿਹੜੀ ਆ ਮੰਡੀ ਬੋਰਡ ਵੱਲੋਂ ਲਗਾਈ ਗਈ ਆ। ਉਸੇ ਨਾਲ ਹੀ ਅਸੀਂ ਵਾਤਾਵਰਨ ਨੂੰ ਵੇਖਦੇ ਹੋਏ, ਕਿਉਂਕਿ ਪਿਛਲੀ ਦਿਨੀ ਉਣੰਜਾ ਡਿਗਰੀ ਜਿਹੜਾ ਟੈਂਪਰੇਚਰ ਚਲਾ ਗਿਆ ਸੀਗਾ ਅਤੇ ਦਿੱਲੀ ਦੇ ਵਿੱਚ ਬਵੰਜਾ ਪੁਆਇੰਟ ਤਿੰਨ ਡਿਗਰੀ ਜਿਹੜਾ ਉਹ ਰਿਕਾਰਡ ਕੀਤਾ ਗਿਆ, ਜਿਹੜਾ ਕਿ ਇੱਕ ਬਹੁਤ ਹੀ ਵੱਡੀ ਉਥਲ ਪੁਥਲ ਹੋ ਰਹੀ ਆ। ਜੇਕਰ ਗਰਮੀ ਪੈ ਰਹੀ ਆ ਤਾਂ ਬਹੁਤ ਜ਼ਿਆਦਾ ਪੈ ਰਹੀ ਆ, ਜੇਕਰ ਬਰਸਾਤ ਹੋ ਰਹੀ ਆ ਤਾਂ ਉਹ ਵੀ ਇੱਕਦਮ ਬਹੁਤ ਵੱਡੀ ਹੋ ਰਹੀ ਆ, ਜਿਸ ਕਰਕੇ ਸਾਰਾ ਕੁਦਰਤੀ ਤੌਰ ਤੇ ਜਿਹੜਾ ਸੰਤੁਲਨ ਹੈ ਉਹ ਵਿਗੜਿਆ ਹੋਇਆ। ਅਸੀਂ ਜਿੱਥੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਆ, ਉੱਥੇ ਨਾਲ ਹੀ ਵਾਤਾਵਰਨ ਨੂੰ ਥੋੜ੍ਹਾ ਜਿਹਾ ਬਚਾਉਣ ਵਾਸਤੇ ਅਸੀਂ ਅੱਜ ਜਿਹੜੇ ਨਾਲ ਬੂਟੇ ਦਾ ਪ੍ਰਸ਼ਾਦ ਵੀ, ਪੌਦੇ ਵੀ ਲਿਆ ਕੇ ਵੰਡੇ ਨੇ। ਉਹ ਵੀ ਸੰਗਤਾਂ ਨੇ ਬਹੁਤ ਸਾਰੀਆਂ ਨੇ ਉਤਸ਼ਾਹ ਵਿਖਾਇਆ ਅਤੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਜਿੱਥੇ ਬੂਟੇ ਲਗਾਵਾਂਗੇ, ਉੱਥੇ ਇਹਨਾਂ ਦੀ ਸਾਂਭ ਸੰਭਾਲ ਵੀ ਕਰਾਂਗੇ। ਸੋ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਉਹ ਬੂਟੇ ਜਿਹੜੀਆਂ ਲੈ ਕੇ ਗਈਆਂ ਨੇ, ਜਿਹਦੇ ਨਾਲ ਸਾਡੇ ਵਿੱਚ ਵੀ ਉਤਸ਼ਾਹ ਪੈਦਾ ਹੋਇਆ ਕਿ ਸਾਡੇ ਕੁਝ ਨਾ ਕੁਝ ਬੂਟੇ ਜਿਹੜੇ ਨੇ ਉਹ ਵਾਤਾਵਰਨ ਦੇ ਵਿੱਚ ਜਿਹੜਾ ਆਪਣਾ ਯੋਗਦਾਨ ਪਾ ਸਕਣਗੇ। ਉਹ ਜਿੱਥੇ ਮੈਂ ਪੰਜਾਬ ਮੰਡੀ ਬੋਰਡ ਵੱਲੋਂ ਸਾਰੀਆਂ ਹੀ ਸੰਗਤਾਂ ਨੂੰ ਅਪੀਲ ਕਰਦਾ, ਕਿਉਂਕਿ ਅਸੀਂ ਬਹੁਤ ਵੱਡੇ ਪੱਧਰ ਤੇ ਆਪਣੇ ਹੱਥੀਂ ਆਪ ਹੀ ਬੂਟੇ ਜਿਹੜੇ ਨੇ ਅਤੇ ਕੁਦਰਤੀ ਜਿਹੜੇ ਸਾਡੇ ਸਰੋਤ ਜਿਵੇਂ ਛੱਪੜ ਆਦਿ ਸੀਗੇ, ਉਹ ਖਤਮ ਕਰ ਦਿੱਤੇ ਨੇ। ਹੁਣ ਸਾਨੂੰ ਜਿਹੜੀ ਮੌਸਮ ਦੀ ਤਬਦੀਲੀ ਨੂੰ ਵੇਖਦੇ ਹੋਇਆ ਸਾਨੂੰ ਫਿਰ ਦੁਬਾਰਾ ਮੁੜ ਪਹਿਲੇ ਕਲਚਰ ਨੂੰ ਹੀ ਅਡਾਪਟ ਕਰਨਾ ਪਵੇਗਾ। ਜਿੱਥੇ ਅਸੀਂ ਕੰਕਰੀਟ ਨੂੰ ਥੋੜ੍ਹਾ ਜਿਹਾ ਅਵਾਇਡ ਕਰੀਏ, ਉੱਥੇ ਆਪਣੇ ਘਰਾਂ ਦੇ ਵਿੱਚ ਕੁਝ ਕੱਚਾ ਥਾਂ ਰੱਖ ਕੇ ਉੱਥੇ ਵੱਧ ਤੋਂ ਵੱਧ ਪੌਦੇ ਲਗਾਈਏ ਅਤੇ ਜਿਹੜੇ ਪੌਦੇ ਸਰਕਾਰ ਵੱਲੋਂ ਜਾਂ ਹੋਰ ਕਿਸੇ ਸੰਸਥਾਵਾਂ ਵੱਲੋਂ ਲਗਾਏ ਜਾਂਦੇ ਨੇ, ਅਸੀਂ ਉਹਨਾਂ ਦੀ ਦੇਖਭਾਲ ਕਰੀਏ, ਤਾਂ ਜੋ ਜਿਹੜਾ ਆਉਣ ਵਾਲਾ ਸਮਾਂ ਉਹਦੇ ਵਿੱਚ ਸਾਡੀ ਪਾਣੀ ਤੇ ਹਵਾ ਜਿਹੜਾ ਬਚ ਸਕੇ। ਧੰਨਵਾਦ ਜੀ।